ਕੀ ਪੰਜਾਬ ਦਾ ਮੁੱਖ ਮੰਤਰੀ ਐਡਾ ਮਜਬੂਰ ਹੈ ਕਿ ਸਟੇਜਾਂ ਤੇ ਤੂੰ ਤੂੰ ਮੈਂ ਮੈਂ ਕਰਨੀ? ਔਰ ਰਹੀ ਗੱਲ ਮੁੱਖ ਮੰਤਰੀ ਨਿਵਾਸ ਦੀ, ਦੇਖੋ ਬਾਦਲ ਸਾਹਿਬ ਤਾਂ ਬੜਾ ਭਗਤੀ ਵਾਲੇ ਬੰਦੇ ਸੀ, ਪਾਠ ਪੂਜਾ ਕਰਦੇ ਸੀ। ਕੈਪਟਨ ਸਾਹਿਬ ਦੇ ਪੰਜ ਸਾਲ ਨਿਕਲ ਗਏ ਤੇ ਤੁਹਾਨੂੰ ਆਇਆ, ਤੁਸੀਂ ਕਿਹਾ ਕਿ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਹੁਣ ਮੈਂ ਪੰਜ ਸਾਲ ਕੱਢ ਦਊਂਗਾ। ਤੇ ਜਿਹੜੇ ਹਾਲਾਤ ਤੁਹਾਡੀ ਪਾਰਟੀ ਦੇ ਨੇ, ਤੁਹਾਡੇ ਮੰਤਰੀਆਂ ਦੇ ਨੇ, ਮੈਨੂੰ ਲੱਗਦਾ ਤੁਹਾਡੇ ਜਾਣ ਤੋਂ ਬਾਅਦ ਤਾਂ ਸੀਐਮ ਹਾਊਸ ਤੇ ਮੰਤਰੀਆਂ ਦੀਆਂ ਕੋਠੀਆਂ ਢਾਹ ਕੇ ਨਵੀਆਂ ਬਣਾਉਣੀਆਂ ਪੈ ਜਾਣੀਆਂ ਨੇ। ਇਹ ਹਾਲਾਤ ਕਰਤੇ ਤੁਸੀਂ ਲੋਕਾਂ ਨੇ। ਸੋ ਪੰਜਾਬ ਦੀ ਰਾਜਨੀਤੀ ਤੇ ਮੁੱਦਿਆਂ ਤੇ ਗੱਲ ਕਰੋ। ਆ ਖੇਖਣਾਂ ਦੀ ਗੱਲ ਕਰਦੇ ਸੀ, ਰੋਣ ਲੱਗ ਜਾਂਦੇ ਨੇ। ਫਿਰ ਤੁਸੀਂ ਕਿਉਂ ਜਾ ਕੇ ਰੋਂਦੇ ਹੋ ਜੀ ਗੱਡੀ ਤੇ ਚੜ੍ਹ ਕੇ ਕਿ ਮੁੱਖ ਮੰਤਰੀ ਕੇਜਰੀਵਾਲ ਨੂੰ ਜੇਲ੍ਹ 'ਚ ਬੰਦ ਕਰਤਾ? ਭਗਵੰਤ ਮਾਨ ਰੋਣ ਲੱਗ ਗਏ, ਅੱਖਾਂ 'ਚੋਂ ਅੱਥਰੂ ਕੱਢ ਕੇ। ਲੋਕਾਂ ਨੂੰ ਲੁੱਟਿਆ, ਐਕਸਾਈਜ਼ ਘੁਟਾਲਾ ਕੀਤਾ ਤਾਂ ਅਗਲਾ ਜੇਲ੍ਹ 'ਚ ਬੰਦ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਤਿੰਨ ਸੌ ਅਠੱਤੀ ਕਰੋੜ ਦਾ ਘੁਟਾਲਾ ਤਾਂ ਬੰਦ ਹੈ ਜੇਲ੍ਹ ਦੇ ਵਿੱਚ। ਨੌ ਸੰਮਨ ਆਏ ਈਡੀ ਦੇ, ਪੇਸ਼ ਨਹੀਂ ਹੋਏ। ਇਹ ਬਹਾਦਰੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ। ਤੇ ਗੱਲਾਂ ਕਰਦੇ ਹੋ ਤੁਸੀਂ ਵੱਡੀਆਂ ਵੱਡੀਆਂ। ਮੁੱਖ ਮੰਤਰੀ ਭਗਵੰਤ ਮਾਨ ਜੀ, ਲੋਕਾਂ ਨੇ ਗੱਲਾਂ ਤੇ ਇੱਕ ਵਾਰੀ ਦੋ ਹਜ਼ਾਰ ਬਾਈ ਚ ਵੋਟ ਪਾਤੀ, ਹੁਣ ਕੰਮਾਂ ਤੇ ਵੋਟ ਪੈਣੀ ਹੈ। ਸੋ ਪੰਜਾਬ ਦਾ ਪੈਸਾ ਅੱਜ ਜਿਹੜੀ ਤੁਸੀਂ ਗੱਡੀਆਂ 'ਚ ਚੜ੍ਹ ਕੇ ਅੱਜ ਕੱਲ੍ਹ ਨਵਾਂ ਫੜਿਆ ਨਾ ਕਿ ਮੈਂ ਵਿਰੋਧੀਆਂ ਦੀ ਗੱਲ ਕਰੀ ਜਾਵਾਂ, ਆਪਣੀ ਕਾਰਗੁਜ਼ਾਰੀ ਤੇ ਨਾ ਗੱਲ ਕਰਾਂ, ਮੈਂ ਸੁਪਰੀਮ ਕੋਰਟ ਦੀ ਗੱਲ ਨਾ ਕਰਾਂ, ਜਿੱਥੇ ਮੈਂ ਜਾ ਕੇ ਆਪ ਭਗਵੰਤ ਮਾਨ ਨੇ ਕਹਿਤਾ ਕਿ ਭਾਈ ਉੱਥੇ ਤਾਂ ਪੰਜਾਬ 'ਚ ਲਾਅ ਐਂਡ ਆਰਡਰ ਖਤਮ ਹੈ, ਗੈਂਗਸਟਰਵਾਦ ਹੈ, ਉੱਥੇ ਤਾਂ ਅੱਤਵਾਦੀ ਹਮਲਾ ਹੋ ਸਕਦਾ। ਫਿਰ ਤੁਸੀਂ ਗ੍ਰਹਿ ਮੰਤਰੀ ਦੇ ਤੌਰ ਤੇ ਅਸਤੀਫਾ ਕਿਉਂ ਨਹੀਂ ਦਿੰਦੇ? ਅਖੇ ਜੀ ਸਿੱਧੂ ਮੂਸੇਵਾਲਾ ਤੁਹਾਡਾ ਵਕੀਲ ਕਹਿੰਦਾ ਤਾਂ ਮਰਿਆ, ਉਹਦੀ ਸਿਕਿਉਰਿਟੀ ਘਟਾਈ। ਘਟਾਈ ਵੀ ਤਾਂ ਭਗਵੰਤ ਮਾਨ ਸਾਹਿਬ ਨੇ ਹੈ, ਘਟਾਈ ਵੀ ਤਾਂ ਉਹਨੂੰ ਛਾਪਿਆ ਵੀ ਤਾਂ ਤੁਹਾਡੇ ਅਹਿਲਕਾਰਾਂ ਨੇ ਹੈ, ਕੀ ਪਰਚਾ ਦੇਤਾ? ਸੋ ਪੰਜਾਬ ਦੀ ਰਾਜਨੀਤੀ ਦੇ ਵਿੱਚ ਮੁੱਦਿਆਂ ਤੇ ਆਓ, ਮੁੱਦਿਆਂ ਦੀ ਗੱਲ ਕਰੋ। ਇਹ ਦੂਜੀਆਂ ਪਾਰਟੀਆਂ ਚੋਂ ਤਿਤਲੀਆਂ ਲਿਆ ਕੇ ਬਕਵਾਸਬਾਜ਼ੀ ਕਰਕੇ ਵੋਟ ਨਹੀਂ ਪੈਣੀ, ਕੰਮਾਂ ਤੇ ਵੋਟ ਪੈਣੀ, ਗੱਲਾਂ ਤੇ ਵੋਟ ਪੈਣੀ। ਔਰ ਬਿਸਤਰਾ ਗੋਲ ਹੋਣ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਹਾਡਾ ਤਿਆਰ ਖੜਾ। ਵੀਰੋ, ਮੁੱਖ ਮੰਤਰੀ ਭਗਵੰਤ ਮਾਨ ਨੂੰ ਮੇਰਾ ਸਿੱਧਾ ਸਵਾਲ, ਕਿਉਂ ਨਹੀਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਚੋਣ ਰੈਲੀਆਂ ਦੇ ਵਿੱਚ ਮੁੱਦਿਆਂ ਦੀ ਗੱਲ ਕਰਦੇ? ਕਿਉਂ ਨਹੀਂ ਅੱਜ ਮੁੱਖ ਮੰਤਰੀ ਲਾਅ ਐਂਡ ਆਰਡਰ ਤੇ ਜਵਾਬ ਦਿੰਦੇ, ਬਿਜਲੀ ਦੇ ਲੰਬੇ ਲੰਬੇ ਕੱਟਾਂ ਤੇ ਜਵਾਬ ਦਿੰਦੇ, ਜਿਹੜਾ ਐਮਐਸਪੀ ਕਿਸਾਨਾਂ ਨੂੰ ਦੇਣ ਤੋਂ ਮੁਨਕਰ ਹੋਏ ਨੇ ਉਹਦੇ ਤੇ ਕਿਉਂ ਨਹੀਂ ਜਵਾਬ ਦਿੰਦੇ, ਹਜ਼ਾਰ ਰੁਪਈਆ ਪ੍ਰਤੀ ਮਹਿਲਾ ਜਿਹੜਾ ਵਾਅਦਾ ਕੀਤਾ ਸੀ ਉਹ ਨਹੀਂ ਦਿੱਤਾ, ਉਹਦੇ ਤੇ ਕਿਉਂ ਨਹੀਂ ਜਵਾਬ ਦਿੰਦੇ? ਹਸਪਤਾਲਾਂ ਦੀ ਗੱਲ ਕਰਦੇ ਨੇ, ਸਕੂਲਾਂ ਦੀ ਗੱਲ ਕਰਦੇ ਨੇ, ਬਣਿਆ ਕੱਖ ਵੀ ਨਹੀਂ। ਇਹ ਸਾਰੀਆਂ ਗੱਲਾਂ ਤੇ ਕੋਈ ਜਵਾਬ ਨਹੀਂ ਦਿੰਦੇ। ਕਾਹਦੇ ਤੇ ਸਮਾਂ ਬਰਬਾਦ ਕਰ ਰਹੇ ਨੇ? ਵਿਰੋਧੀਆਂ ਤੇ ਤੂੰ ਤੂੰ ਮੈਂ ਮੈਂ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪੰਜਾਬੀ ਦਾ ਇੱਕ ਅਖਾਣ ਹੈ ਕਿ ਜੇ ਦੂਜੇ ਦਾ ਮੂੰਹ ਲਾਲ ਹੋਵੇ ਤਾਂ ਆਪਣਾ ਚਪੇੜਾ ਮਾਰ ਕੇ ਲਾਲ ਨਹੀਂ ਕਰੀਦਾ। ਕੀ ਇਕੱਲਾ ਬਾਦਲ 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 ਦਾ ਮੰਤਰ ਜਪਣ ਦੇ ਨਾਲ ਲੋਕ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਦੇਣਗੇ? ਮੁੱਖ ਮੰਤਰੀ ਸਾਹਿਬ, ਬਾਦਲ ਸਾਹਿਬ ਦੇ ਕੰਮ ਬੋਲਦੇ ਨੇ, ਚਾਹੇ ਇਹਨੂੰ ਪਾਵਰ ਸਰਪਲਸ ਸੂਬਾ ਬਣਾਉਣਾ ਹੋਵੇ, ਚਾਹੇ ਸੋਸ਼ਲ ਵੈਲਫੇਅਰ ਸਕੀਮਾਂ ਦੇਣੀਆਂ ਹੋਵੇ, ਚਾਹੇ ਪੀਜੀਆਈ, ਏਮਜ਼, ਫੋਰਟਿਸ ਮੈਕਸ ਵਰਗੇ ਹਸਪਤਾਲ ਬਣਾਉਣੇ ਹੋਣ, ਪ੍ਰਾਈਵੇਟ ਇਨਵੈਸਟਮੈਂਟ ਲਿਆਉਣੀ ਹੋਵੇ, ਕਿਸਾਨਾਂ ਲਈ ਮੁਫਤ ਬਿਜਲੀ, ਸ਼ਗਨ, ਆਟਾ, ਦਾਲ, ਬਾਦਲ ਸਾਹਿਬ ਦੇ ਕੰਮ ਲੋਕਾਂ ਨੇ ਦੇਖੇ ਨੇ। ਤੇ ਤੁਸੀਂ ਕੀ ਕਰ ਰਹੇ ਹੋ? ਸਿਰਫ ਗਾਲੀ ਗਲੋਚ। ਕਦੇ ਮੈਂ ਸੁੱਖ ਵਿਲਾਸ ਚ ਸਕੂਲ ਖੋਲ ਦੇਣਾ, ਖੋਲ ਦੋ, ਮਜਬੂਰੀ ਕਾਹਦੀ ਹੈ?
ਕਦੇ ਮੈਂ ਉੱਥੇ ਧਰਮਸ਼ਾਲਾ ਖੋਲ੍ਹ ਦੇਣੀ। ਕੀ ਪੰਜਾਬ ਦਾ ਮੁੱਖ ਮੰਤਰੀ ਐਡਾ ਮਜਬੂਰ ਹੈ ਕਿ ਸਟੇਜਾਂ ਤੇ ਤੂੰ ਤੂੰ ਮੈਂ ਮੈਂ ਕਰਨੀ? ਔਰ ਰਹੀ ਗੱਲ ਮੁੱਖ ਮੰਤਰੀ ਨਿਵਾਸ ਦੀ, ਦੇਖੋ, ਬਾਦਲ ਸਾਹਿਬ ਤਾਂ ਬੜਾ ਭਗਤੀ ਵਾਲੇ ਬੰਦੇ ਸੀ, ਪਾਠ ਪੂਜਾ ਕਰਦੇ ਸੀ। ਕੈਪਟਨ ਸਾਹਿਬ ਦੇ ਪੰਜ ਸਾਲ ਨਿਕਲ ਗਏ ਤੇ ਤੁਹਾਨੂੰ ਆਇਆ, ਤੁਸੀਂ ਕਿਹਾ ਕਿ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਹੁਣ ਮੈਂ ਪੰਜ ਸਾਲ ਕੱਢ ਦਊਂਗਾ। ਤੇ ਜਿਹੜੇ ਹਾਲਾਤ ਤੁਹਾਡੀ ਪਾਰਟੀ ਦੇ ਨੇ, ਤੁਹਾਡੇ ਮੰਤਰੀਆਂ ਦੇ ਨੇ, ਮੈਨੂੰ ਲੱਗਦਾ ਤੁਹਾਡੇ ਜਾਣ ਤੋਂ ਬਾਅਦ ਤਾਂ ਸੀਐਮ ਹਾਊਸ ਤੇ ਮੰਤਰੀਆਂ ਦੀਆਂ ਕੋਠੀਆਂ ਢਾਹ ਕੇ ਨਵੀਆਂ ਬਣਾਉਣੀਆਂ ਪੈ ਜਾਣੀਆਂ ਨੇ। ਇਹ ਹਾਲਾਤ ਕਰਤੇ ਤੁਸੀਂ ਲੋਕਾਂ ਨੇ। ਸੋ ਪੰਜਾਬ ਦੀ ਰਾਜਨੀਤੀ ਤੇ ਮੁੱਦਿਆਂ ਤੇ ਗੱਲ ਕਰੋ। ਆ ਖੇਖਣਾਂ ਦੀ ਗੱਲ ਕਰਦੇ ਸੀ, ਰੋਣ ਲੱਗ ਜਾਂਦੇ ਨੇ। ਫਿਰ ਤੁਸੀਂ ਕਿਉਂ ਜਾ ਕੇ ਰੋਂਦੇ ਹੋ ਜੀ ਗੱਡੀ ਤੇ ਚੜ੍ਹ ਕੇ ਅੱਗੇ ਮੁੱਖ ਮੰਤਰੀ ਕੇਜਰੀਵਾਲ ਨੂੰ ਜੇਲ੍ਹ 'ਚ ਬੰਦ ਕਰਤਾ? ਭਗਵੰਤ ਮਾਨ ਰੋਣ ਲੱਗ ਗਏ, ਅੱਖਾਂ 'ਚੋਂ ਅੱਥਰੂ ਕੱਢ ਕੇ। ਲੋਕਾਂ ਨੂੰ ਲੁੱਟਿਆ, ਐਕਸਾਈਜ਼ ਘੁਟਾਲਾ ਕੀਤਾ ਤਾਂ ਅਗਲਾ ਜੇਲ੍ਹ 'ਚ ਬੰਦ ਆ। ਸੁਪਰੀਮ ਕੋਰਟ ਨੇ ਕਿਹਾ ਕਿ ਤਿੰਨ ਸੌ ਅਠੱਤੀ ਕਰੋੜ ਦਾ ਘੁਟਾਲਾ ਤਾਂ ਬੰਦ ਹੈ ਜੇਲ੍ਹ ਦੇ ਵਿੱਚ। ਨੌ ਸੰਮਨ ਆਏ ਈਡੀ ਦੇ, ਪੇਸ਼ ਨਹੀਂ ਹੋਏ। ਇਹ ਬਹਾਦਰੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ।
Subscribe to One India channel and never miss an update.